ਅਮਰੀਕਾ ਵਿੱਚ ਇਨੀ ਦਿਨੀ ਇੱਕ ਵਾਰ ਫਿਰ ਤੋਂ ਹੌਂਟਡ ਡਾਲ ਐਨਾਬੈਲਾ ਖਬਰਾਂ ਵਿੱਚ ਹੈ, ਜਿਸ ਦੇ ਬਾਰੇ ਗੱਲ ਕਰਦੇ ਹੀ ਹਰ ਕਿਸੇ ਦੀ ਰੂਹ ਕੰਬ ਜਾਂਦੀ ਹੈ। ਇਹ ਉਹੀ ਡਰਾਉਣੀ ਡਾਲ ਹੈ ਜਿਸ ਨੂੰ ਦੀ ਕੌਂਜਰਿੰਗ ਫਿਲਮ ਸੀਰੀਜ਼ ਨੇ ਪੂਰੀ ਦੁਨੀਆ ਵਿੱਚ ਇੱਕ ਹੌਂਟਡ ਤੇ ਖਤਰਨਾਕ ਡਾਲ ਦੇ ਰੂਪ ਵਿੱਚ ਪੇਸ਼ ਕੀਤਾ ਸੀ, ਜੋ ਕਿ ਤਬਾਹੀ ਮਚਾ ਦਿੰਦੀ ਹੈ। ਪਰ ਇਸ ਵਾਰ ਜੋ ਹੋਇਆ, ਉਸਨੇ ਸਭ ਦੇ ਮਨਾਂ ਵਿੱਚ ਇਹ ਸਵਾਲ ਪੈਦਾ ਕਰ ਦਿੱਤਾ ਹੈ ਜੋ ਕਿ ਹਕੀਕਤ ਲੱਗਦਾ ਹੈ। ਐਨਾਬੈਲ ਅਮਰੀਕਾ ਦੇ Devils on Run Paranormal tour ਤੇ ਸੀ, ਜਦੋਂ ਟੂਰ ਦੇ ਮਸ਼ਹੂਰ ਹੈਂਡਲਰ ਡੈਨ ਰਵੇਰਾ ਦੀ ਅਚਾਨਕ ਰਹੱਸਮਈ ਮੌਤ ਹੋ ਗਈ। ਉਸ ਦੀ ਲਾਸ਼ ਹੋਟਲ ਦੇ ਕਮਰੇ ਵਿੱਚੋਂ ਮਿਲੀ ਤੇ ਮੌਤ ਦਾ ਕਾਰਨ ਅਜੇ ਵੀ ਸਪਸ਼ਟ ਨਹੀਂ ਹੈ। ਪੈਰਾਨੋਰਮਲ ਇਨਵੈਸਟੀਗੇਟਰ ਡੈਨ ਰਵੇਰਾ ਦਾ ਚੁਰੰਜਾ ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਉਹਨਾਂ ਦੀ ਅਚਾਨਕ ਮੌਤ ਨੇ ਹਰ ਪਾਸੇ ਹਲਚਲ ਮਚਾ ਦਿੱਤੀ ਹੈ। ਰਿਪੋਰਟਸ ਦੇ ਅਨੁਸਾਰ ਉਹ ਹੌਂਟਡ ਡਾਲ ਐਨਾਬੈਲਾ ਨੂੰ ਲੈ ਕੇ ਘੁੰਮ ਰਹੇ ਸਨ ਤੇ ਇਸ ਦੌਰਾਨ ਉਹਨਾਂ ਦੀ ਅਚਾਨਕ ਮੌਤ ਹੋ ਗਈ। ਅਮਰੀਕੀ ਫੌਜ ਦੇ ਸਾਬਕਾ ਅਧਿਕਾਰੀ ਡੈਨ ਰਵੇਰਾ ਆਪਣੇ ਡੇਵਿਲਸ ਔਨ ਰਨ ਟੂਰ ਦੇ ਲਈ ਪੈਂਸਿਲਵੇਨੀਆ ਵਿੱਚ ਸਨ, ਜਿੱਥੇ ਕਿ ਉਹਨਾਂ ਦੀਆਂ ਸਾਰੀਆਂ ਟਿਕਟਾਂ ਵਿਕ ਚੁੱਕੀਆਂ ਸਨ। ਹਾਲਾਂਕਿ ਉਹਨਾਂ ਦੀ ਮੌਤ ਦਾ ਸਹੀ ਕਾਰਨ ਅਜੇ ਸਪਸ਼ਟ ਨਹੀਂ ਹੈ। ਹਾਲਾਂਕਿ ਕੁਝ ਰਿਪੋਰਟਸ ਦਾ ਮੰਨਣਾ ਹੈ ਕਿ ਮੌਤ ਸ਼ੱਕੀ ਨਹੀਂ ਲੱਗਦੀ ਤੇ ਰਵੇਰਾ ਆਪਣੇ ਹੋਟਲ ਦੇ ਕਮਰੇ ਵਿੱਚ ਇਕੱਲੇ ਸਨ। ਰਵੇਰਾ ਨੂੰ ਟਰੈਵਲ ਚੈਨਲ ਦੇ ਮੋਸਟ ਹੌਂਟਡ ਪਲੇਸਿਸ ਵਿੱਚੋਂ ਇੱਕ ਪੈਰਾਨੋਰਮਲ ਇਨਵੈਸਟੀਗੇਟਰ ਦੇ ਤੌਰ ਤੇ ਪੇਸ਼ ਕੀਤਾ ਗਿਆ ਸੀ ਤੇ ਉਸਨੇ ਨੈਟਫਲਿਕਸ ਦੇ ਅਠਾਈ ਡੇਜ਼ ਹੌਂਟਡ ਸਮੇਤ ਕਈ ਹੋਰ ਸ਼ੋਜ਼ ਵਿੱਚ ਮੇਕਰ ਵਜੋਂ ਕੰਮ ਕੀਤਾ ਸੀ। ਇਸ ਦੇ ਨਾਲ ਹੀ ਅਫਵਾਹਾਂ ਫੈਲ ਗਈਆਂ ਕਿ ਅਚਾਨਕ ਐਨਾਬਲ ਦੌਰੇ ਦੇ ਦੌਰਾਨ ਗਾਇਬ ਹੋ ਗਈ ਸੀ। ਹੁਣ ਸਵਾਲ ਉੱਠਣ ਲੱਗੇ ਨੇ ਕਿ ਕੀ ਇਹ ਉਹ ਸੀ ਜਿਸ ਨੇ ਇਹ ਆਫਤ ਲਿਆਂਦੀ, ਪਰ ਸੱਚ ਕੀ ਹੈ? ਮੀਡੀਆ ਰਿਪੋਰਟਸ ਦੇ ਅਨੁਸਾਰ ਵਾਨ ਓਕਲਟ ਮਿਊਜ਼ੀਅਮ, ਜਿੱਥੇ ਕਿ ਐਨਾਬੈਲਾ ਡਾਲ ਨੂੰ ਰੱਖਿਆ ਗਿਆ ਹੈ, ਦੇ ਮਾਲਕ ਟੋਨੀ ਸਪੇਰਾ ਨੇ ਕਿਹਾ, ਐਨਾਬਲ ਇੱਕ ਸਕਿੰਟ ਲਈ ਵੀ ਸਾਡੀ ਨਜ਼ਰ ਤੋਂ ਦੂਰ ਨਹੀਂ ਗਈ। ਅਸੀਂ ਉਸ ਨੂੰ ਕੇਸ ਵਿੱਚ ਬੰਦ ਰੱਖਿਆ ਹੈ ਤੇ ਹਰ ਸਾਵਧਾਨੀ ਵਰਤੀ ਜਾ ਰਹੀ ਹੈ। ਪੈਰਾਨੋਰਮਲ ਇਨਵੈਸਟੀਗੇਟਰ ਰਿਆਨ ਬੋਇਲ ਨੇ ਵੀ ਇੱਕ ਵੀਡੀਓ ਨੂੰ ਸਾਂਝਾ ਕੀਤਾ ਸੀ, ਜਿਸ ਵਿੱਚ ਐਨਾਬੈਲ ਨੂੰ ਮਿਊਜ਼ੀਅਮ ਵਿੱਚ ਦਿਖਾਇਆ ਗਿਆ ਸੀ, ਪਰ ਫਿਰ ਵੀ ਸੋਸ਼ਲ ਮੀਡੀਆ ਤੇ ਡਰ ਤੇ ਖੌਫ ਦੀਆਂ ਕਹਾਣੀਆਂ ਭਰੀਆਂ ਹੋਈਆਂ ਨੇ। ਬਹੁਤ ਸਾਰੇ ਲੋਕ ਐਨਾਬੈਲ ਨੂੰ ਇਹਨਾਂ ਸਾਰੀਆਂ ਤਬਾਹੀਆਂ ਦੇ ਪਿੱਛੇ ਦਾ ਮਾਸਟਰਮਾਈਂਡ ਮੰਨ ਰਹੇ ਨੇ। ਤਾਂ ਕੀ ਐਨਾਬੈਲ ਦੇ ਕੋਲ ਸੱਚਮੁੱਚ ਕੁਝ ਅਲੌਕਿਕ ਸ਼ਕਤੀਆਂ ਨੇ ਜਾਂ ਫਿਰ ਇਹ ਸਿਰਫ ਸੰਜੋਗ ਹੈ ਜੋ ਕਿ ਡਰ ਦੁਆਰਾ ਵੱਡੇ ਕੀਤੇ ਗਏ ਨੇ? ਹੁਣ ਜਦੋਂ ਡੈਨ ਰਵੇਰਾ ਨਹੀਂ ਰਹੇ ਤਾਂ ਐਨਾਬੈਲ ਦਾ ਦੌਰਾ ਵੀ ਫਿਲਹਾਲ ਰੋਕ ਦਿੱਤਾ ਗਿਆ ਹੈ, ਪਰ ਡਰ ਤੇ ਰਹੱਸ ਦੀ ਇਹ ਲੜੀ ਰੁਕਣ ਦੀ ਫਿਲਹਾਲ ਕੋਈ ਸੰਭਾਵਨਾ ਨਹੀਂ ਹੈ। ਅਮਰੀਕਾ ਵਿੱਚ ਇਨੀ ਦਿਨੀ ਇੱਕ ਵਾਰ ਫਿਰ ਤੋਂ ਹੌਂਟਡ ਡਾਲ ਐਨਾਬੈਲਾ ਖਬਰਾਂ ਵਿੱਚ ਹੈ, ਜਿਸ ਦੇ ਬਾਰੇ ਗੱਲ ਕਰਦੇ ਹੀ ਹਰ ਕਿਸੇ ਦੀ ਰੂਹ ਕੰਬ ਜਾਂਦੀ ਹੈ। ਇਹ ਉਹੀ ਡਰਾਉਣੀ ਡਾਲ ਹੈ ਜਿਸ ਨੂੰ ਦੀ ਕੌਂਜਰਿੰਗ ਫਿਲਮ ਸੀਰੀਜ਼ ਨੇ ਪੂਰੀ ਦੁਨੀਆ ਵਿੱਚ ਇੱਕ ਹੌਂਟਡ ਤੇ ਖਤਰਨਾਕ ਡਾਲ ਦੇ ਰੂਪ ਵਿੱਚ ਪੇਸ਼ ਕੀਤਾ ਸੀ, ਜੋ ਕਿ ਤਬਾਹੀ ਮਚਾ ਦਿੰਦੀ ਹੈ। ਪਰ ਇਸ ਵਾਰ ਜੋ ਹੋਇਆ, ਉਸਨੇ ਸਭ ਦੇ ਮਨਾਂ ਵਿੱਚ ਇਹ ਸਵਾਲ ਪੈਦਾ ਕਰ ਦਿੱਤਾ ਹੈ ਜੋ ਕਿ ਹਕੀਕਤ ਲੱਗਦਾ ਹੈ।
ਐਨਾਬੈਲ ਅਮਰੀਕਾ ਦੇ Devils on Run paranormal tour ਤੇ ਸੀ, ਜਦੋਂ ਟੂਰ ਦੇ ਮਸ਼ਹੂਰ ਹੈਂਡਲਰ ਡੈਨ ਰਵੇਰਾ ਦੀ ਅਚਾਨਕ ਰਹੱਸਮਈ ਮੌਤ ਹੋ ਗਈ। ਉਸ ਦੀ ਲਾਸ਼ ਹੋਟਲ ਦੇ ਕਮਰੇ ਵਿੱਚੋਂ ਮਿਲੀ ਤੇ ਮੌਤ ਦਾ ਕਾਰਨ ਅਜੇ ਵੀ ਸਪਸ਼ਟ ਨਹੀਂ ਹੈ। ਪੈਰਾਨੋਰਮਲ ਇਨਵੈਸਟੀਗੇਟਰ ਡੈਨ ਰਵੇਰਾ ਦਾ ਚੁਰੰਜਾ ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਉਹਨਾਂ ਦੀ ਅਚਾਨਕ ਮੌਤ ਨੇ ਹਰ ਪਾਸੇ ਹਲਚਲ ਮਚਾ ਦਿੱਤੀ ਹੈ। ਰਿਪੋਰਟਸ ਦੇ ਅਨੁਸਾਰ ਉਹ ਹੌਂਟਡ ਡਾਲ ਐਨਾਬੈਲਾ ਨੂੰ ਲੈ ਕੇ ਘੁੰਮ ਰਹੇ ਸਨ ਤੇ ਇਸ ਦੌਰਾਨ ਉਹਨਾਂ ਦੀ ਅਚਾਨਕ ਮੌਤ ਹੋ ਗਈ। ਅਮਰੀਕੀ ਫੌਜ ਦੇ ਸਾਬਕਾ ਅਧਿਕਾਰੀ ਡੈਨ ਰਵੇਰਾ ਆਪਣੇ ਡੇਵਿਲਸ ਔਨ ਰਨ ਟੂਰ ਦੇ ਲਈ ਪੈਂਸਿਲਵੇਨੀਆ ਵਿੱਚ ਸਨ, ਜਿੱਥੇ ਕਿ ਉਹਨਾਂ ਦੀਆਂ ਸਾਰੀਆਂ ਟਿਕਟਾਂ ਵਿਕ ਚੁੱਕੀਆਂ ਸਨ। ਹਾਲਾਂਕਿ ਉਹਨਾਂ ਦੀ ਮੌਤ ਦਾ ਸਹੀ ਕਾਰਨ ਅਜੇ ਸਪਸ਼ਟ ਨਹੀਂ ਹੈ। ਹਾਲਾਂਕਿ ਕੁਝ ਰਿਪੋਰਟਸ ਦਾ ਮੰਨਣਾ ਹੈ ਕਿ ਮੌਤ ਸ਼ੱਕੀ ਨਹੀਂ ਲੱਗਦੀ ਤੇ ਰਵੇਰਾ ਆਪਣੇ ਹੋਟਲ ਦੇ ਕਮਰੇ ਵਿੱਚ ਇਕੱਲੇ ਸਨ। ਰਵੇਰਾ ਨੂੰ ਟਰੈਵਲ ਚੈਨਲ ਦੇ ਮੋਸਟ ਹੌਂਟਡ ਪਲੇਸਿਸ ਵਿੱਚੋਂ ਇੱਕ ਪੈਰਾਨੋਰਮਲ ਇਨਵੈਸਟੀਗੇਟਰ ਦੇ ਤੌਰ ਤੇ ਪੇਸ਼ ਕੀਤਾ ਗਿਆ ਸੀ ਤੇ ਉਸਨੇ ਨੈਟਫਲਿਕਸ ਤੇ ਅਠਾਈ ਡੇਜ਼ ਹੌਂਟਡ ਸਮੇਤ ਕਈ ਹੋਰ ਸ਼ੋਜ਼ ਵਿੱਚ ਮੇਕਰ ਵਜੋਂ ਕੰਮ ਕੀਤਾ ਸੀ। ਇਸ ਦੇ ਨਾਲ ਹੀ ਅਫਵਾਹਾਂ ਫੈਲ ਗਈਆਂ ਕਿ ਅਚਾਨਕ ਐਨਾਬਲ ਦੌਰੇ ਦੇ ਦੌਰਾਨ ਗਾਇਬ ਹੋ ਗਈ ਸੀ। ਹੁਣ ਸਵਾਲ ਉੱਠਣ ਲੱਗੇ ਨੇ ਕਿ ਕੀ ਇਹ ਉਹ ਸੀ ਜਿਸ ਨੇ ਇਹ ਆਫਤ ਲਿਆਂਦੀ, ਪਰ ਸੱਚ ਕੀ ਹੈ? ਮੀਡੀਆ ਰਿਪੋਰਟਸ ਦੇ ਅਨੁਸਾਰ ਵਾਨ ਓਕਲਟ ਮਿਊਜ਼ੀਅਮ, ਜਿੱਥੇ ਕਿ ਐਨਾਬੈਲਾ ਡੋਲ ਨੂੰ ਰੱਖਿਆ ਗਿਆ ਹੈ, ਦੇ ਮਾਲਕ ਟੋਨੀ ਸਪੇਰਾ ਨੇ ਕਿਹਾ, ਐਨਾਬਲ ਇੱਕ ਸਕਿੰਟ ਲਈ ਵੀ ਸਾਡੀ ਨਜ਼ਰ ਤੋਂ ਦੂਰ ਨਹੀਂ ਗਈ। ਅਸੀਂ ਉਸ ਨੂੰ ਕੇਸ ਵਿੱਚ ਬੰਦ ਰੱਖਿਆ ਹੈ ਤੇ ਹਰ ਸਾਵਧਾਨੀ ਵਰਤੀ ਜਾ ਰਹੀ ਹੈ। ਪੈਰਾਨੋਰਮਲ ਇਨਵੈਸਟੀਗੇਟਰ ਰਿਆਨ ਬੋਇਲ ਨੇ ਵੀ ਇੱਕ ਵੀਡੀਓ ਨੂੰ ਸਾਂਝਾ ਕੀਤਾ ਸੀ, ਜਿਸ ਵਿੱਚ ਐਨਾਬੈਲ ਨੂੰ ਮਿਊਜ਼ੀਅਮ ਵਿੱਚ ਦਿਖਾਇਆ ਗਿਆ ਸੀ, ਪਰ ਫਿਰ ਵੀ ਸੋਸ਼ਲ ਮੀਡੀਆ ਤੇ ਡਰ ਤੇ ਖੌਫ ਦੀਆਂ ਕਹਾਣੀਆਂ ਭਰੀਆਂ ਹੋਈਆਂ ਨੇ। ਬਹੁਤ ਸਾਰੇ ਲੋਕ ਐਨਾਬੈਲ ਨੂੰ ਇਹਨਾਂ ਸਾਰੀਆਂ ਤਬਾਹੀਆਂ ਦੇ ਪਿੱਛੇ ਦਾ ਮਾਸਟਰਮਾਈਂਡ ਮੰਨ ਰਹੇ ਨੇ। ਤਾਂ ਕੀ ਐਨਾਬੈਲ ਦੇ ਕੋਲ ਸੱਚਮੁੱਚ ਕੁਝ ਅਲੌਕਿਕ ਸ਼ਕਤੀਆਂ ਨੇ ਜਾਂ ਫਿਰ ਇਹ ਸਿਰਫ ਸੰਜੋਗ ਹੈ ਜੋ ਕਿ ਡਰ ਦੁਆਰਾ ਵੱਡੇ ਕੀਤੇ ਗਏ ਨੇ? ਹੁਣ ਜਦੋਂ ਡੈਨ ਰਵੇਰਾ ਨਹੀਂ ਰਹੇ ਤਾਂ ਐਨਾਬੈਲ ਦਾ ਦੌਰਾ ਵੀ ਫਿਲਹਾਲ ਰੋਕ ਦਿੱਤਾ ਗਿਆ ਹੈ, ਪਰ ਡਰ ਤੇ ਰਹੱਸ ਦੀ ਇਹ ਲੜੀ ਰੁਕਣ ਦੀ ਫਿਲਹਾਲ ਕੋਈ ਸੰਭਾਵਨਾ ਨਹੀਂ ਹੈ।